ਕਿੰਨੇ ਕੁ ਲੋੜਵੰਦ ਤੁਹਾਡੀ ਜ਼ਿੰਦਗੀ 'ਚ ਹੁਣ ਤੱਕ ਓਬਰਾਏ ਸਾਹਿਬ ਮਿਲੇ ਆ ਜਿਹੜੇ ਇਹ ਹੌਸਲਾ ਰੱਖਦੇ ਹੋਣ ਇਹ ਗੱਲ ਕਹਿਣ ਦਾ ਕਿ ਮੈਂ ਜਦੋਂ ਵੱਡਾ ਹੋਊਂਗਾ ਤਾਂ ਮੈਂ ਜਿਹੜੇ ਤੁਸੀਂ ਮੈਨੂੰ ਪੈਸੇ ਦਾਨ ਕੀਤੇ ਮੈਂ ਵਾਪਸ ਕਰਾਂ?
ਦੇਖੋ, ਮੈਨੂੰ ਯਾਦ ਆ ਗਿਆ, ਦੋ ਹਜ਼ਾਰ ਤੇਰਾਂ ਦੀ ਗੱਲ ਹੈ, ਇੱਕ ਲੜਕੀ ਸੀ
ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਸੁਪਨਿਆਂ ਦੇ ਘਰ ਦੇ ਵਿੱਚ ਬਣ ਰਹੀਆਂ ਅੜਿੱਕਿਆਂ ਨੂੰ ਪਿੱਛੇ ਛੱਡਿਆ, ਯਾਨੀ ਕਿ ਹੁਣ ਰਜਿਸਟਰੀਆਂ ਦੇ ਲਈ ਕੋਈ ਵੀ ਐਨਓਸੀ ਲੈਣ ਦੀ ਜ਼ਰੂਰਤ ਨਹੀਂ।
ਸੋ ਹੁਣ ਐਨਓਸੀ ਦੇ ਮਾਮਲੇ 'ਚ ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ, ਕੋਈ ਰਿਸ਼ਵਤ ਨਹੀਂ ਦੇਣੀ ਪਊਗੀ ਕਿ ਪੰਜਾਬ ਸਰਕਾਰ ਨੇ ਜੋ ਵਾਅਦਾ ਕੀਤਾ ਸੀ ਕਿ ਅਸੀਂ ਐਨਓਸੀਆਂ ਜਿਹੜੀਆਂ ਉਹ ਖਤਮ ਕਰ ਦਿਆਂਗੇ।
ਕਿਸੇ ਨੇ ਜੇ ਕੋਈ ਕੋਈ ਐਗਰੀਮੈਂਟ ਕੀਤਾ ਹੈ, ਕੋਈ ਪਾਵਰ ਆਫ ਅਟਰਨੀ ਕੀਤੀ ਹੈ ਕਿਸੇ ਅਨਆਥੋਰਾਈਜ਼ਡ ਕਾਲੋਨੀ ਦੇ ਵਿੱਚ, ਤਾਂ ਉਹਨਾਂ ਨੂੰ ਰਿਲੀਫ ਦੇਣ ਦੀ ਖਾਤਰ ਹੀ ਇਹ ਐਨਓਸੀ ਜਿਹੜਾ ਹੈਗਾ ਇਹ ਤੋਂ ਛੋਟ ਦਿੱਤੀ ਗਈ ਹੈ।
ਇੱਕ ਦਸੰਬਰ ਤੋਂ ਅਠਾਈ ਫਰਵਰੀ ਵੀਹ ਸੌ ਪੱਚੀ ਤੱਕ, ਯਾਨੀ ਕਿ ਤਿੰਨ ਮਹੀਨਿਆਂ ਦੀ ਛੋਟ ਦਿੱਤੀ ਗਈ ਹੈ। ਜੇ ਤੁਹਾਡਾ ਪਲਾਟ ਪੰਜ ਸੌ ਗਜ ਤੱਕ ਦਾ ਹੈ ਤਾਂ ਤੁਹਾਨੂੰ ਰਜਿਸਟਰੀ ਕਰਾਉਣ ਦੇ ਲਈ ਕੋਈ ਐਨਓਸੀ ਦੀ ਲੋੜ ਨਹੀਂ ਹੈ।
ਸਰਕਾਰ ਦਾ ਬੜਾ ਵਧੀਆ ਉਪਰਾਲਾ ਵਾ ਇਹ, ਤੇ ਸਰਕਾਰ ਦਾ ਮੈਂ ਧੰਨਵਾਦ ਕਰਦਾ ਕਿ ਸਰਕਾਰ ਜਿਹੜੀ ਹੈਗੀ ਹੈ ਪਾਲਿਸੀ ਜਿਹੜੀ ਲੈ ਕੇ ਆਈ ਹੈ ਪੰਜ ਸੌ ਗਜ ਤੋਂ ਨੀਚੇ ਵਾਲੀ, ਇਹਨਾਂ ਲੋਕਾਂ ਨੂੰ ਬੜਾ ਹੀ ਬੈਨੀਫਿਟ ਜਿਹੜੇ ਹੈਗੇ ਆ ਹੋਊਗੇ।
ਲੋਕਾਂ ਦਾ ਜਿਹੜਾ ਲੱਗਿਆ ਹੋਇਆ ਜ਼ਿੰਦਗੀ ਭਰ ਦੀ ਕਮਾਈ ਜਿਹੜੀ ਹੈ ਉਹ ਲੱਗੀ ਹੋਈ ਕਿਤੇ ਵੇਸਟ ਨਹੀਂ ਜਾਊਗੀ, ਵਿਅਰਥ ਨਹੀਂ ਜਾਊਗੀ ਕਿ ਐਨਓਸੀ ਦਾ ਕਾਨੂੰਨ ਬਣ ਗਿਆ ਹੁਣ।
ਜਿਹਦੀ ਚਾਰ ਸਵਾ ਚਾਰ ਫੁੱਟ ਦੀ ਹਾਈਟ ਸੀ ਉਹਦੀ, ਤੇ ਉਹ ਮੈਨੂੰ ਆ ਕੇ, ਤੇ ਬਠਿੰਡੇ ਸੀ ਉਦੋਂ, ਤੇ ਮੈਨੂੰ ਆ ਕੇ ਚਿੰਬੜ ਗਈ ਤੇ ਮੈਨੂੰ ਕਹਿੰਦੀ, ਅੰਕਲ, ਮੈਂ ਪੜ੍ਹਨਾ ਚਾਹੁੰਦੀ ਹਾਂ।
ਹੂੰ
ਮੈਂ ਕਿਹਾ, ਬੇਟਾ, ਕਿਹਨੇ ਰੋਕਿਆ ਤੈਨੂੰ? ਕਹਿੰਦੀ, ਮੇਰੇ ਪਾਪਾ ਕਹਿੰਦੇ ਨਹੀਂ ਪੜ੍ਹਨਾ। ਮੈਂ ਕਿਹਾ, ਬੁਲਾ ਪਾਪਾ ਨੂੰ। ਬੁਲਾਇਆ ਤੇ ਮੈਂ ਕਿਹਾ, ਜੀ ਕੀ ਕਰਦੇ ਤੁਸੀਂ, ਬੱਚੀ ਨੂੰ ਕਿਉਂ ਨਹੀਂ ਪੜ੍ਹਾ ਰਹੇ? ਉਹ ਕਹਿੰਦਾ ਜੀ ਮੈਂ ਮੇਰੀਆਂ ਤਿੰਨ ਲੜਕੀਆਂ ਨੇ, ਤੇ ਕਹਿੰਦਾ ਮੈਂ ਕੱਪੜੇ ਪ੍ਰੈਸ ਕਰਕੇ ਤੇ ਮੈਂ ਘਰ ਦਾ ਗੁਜ਼ਾਰਾ ਕਰਦਾ।
ਹੂੰ
ਕਹਿੰਦਾ ਇੱਥੇ ਤੱਕ ਪੜ੍ਹਾ ਸਕਦਾ ਸੀ, ਇਹ ਤੋਂ ਬਾਅਦ ਮੈਂ ਨਹੀਂ ਪੜ੍ਹਾ ਸਕਦਾ।
ਹੂੰ
ਉਦੋਂ ਮੈਂ ਕਿਹਾ, ਮੈਂ ਕਿਹਾ ਬੇਟਾ ਲੈ ਤੈਨੂੰ ਆਪਾਂ ਗੋਦ ਲਿਆ, ਹੁਣ ਤੂੰ ਜੋ ਪੜ੍ਹਨਾ ਪੜ੍ਹ। ਉਹ ਬੜੀ ਅੱਛੀ ਪੋਸਟ ਤੇ ਗਈ। ਇੱਕ ਉਹ ਗਈ ਹੈ, ਇੱਕ ਡੀਐਸਪੀ ਲੜਕੀ ਬਣੀ ਹੈ, ਉਹ ਇੱਕ Excise inspector ਬਣੀ ਹੈ। ਉਹ ਇੱਥੇ ਮੇਰੇ ਕੋਲ ਆਈ, ਮੈਨੂੰ ਡੱਬਾ ਲੈ ਕੇ ਮਿਠਾਈ ਦਾ। ਮੈਂ ਕਿਹਾ, ਬੇਟਾ, ਕਾਹਦੀ ਮਿਠਾਈ ਹੈ? ਕਹਿੰਦੀ, ਤੁਹਾਨੂੰ ਨਹੀਂ ਪਤਾ। ਕਹਿੰਦੀ, ਤੁਸੀਂ ਮੈਨੂੰ ਦਸਵੀਂ ਤੋਂ ਬਾਅਦ ਤੁਸੀਂ ਮੈਨੂੰ ਪੜ੍ਹਾਇਆ, ਅੱਜ ਕਹਿੰਦੀ ਮੈਂ ਤੁਹਾਡੇ ਟਰਸਟ ਦੇ ਪੈਸੇ ਨਾਲ ਅੱਜ ਮੈਂ Excise inspector ਲੱਗ ਗਈ ਹਾਂ ਇੱਥੇ। ਸੋ ਬੜੀ ਖੁਸ਼ੀ ਹੁੰਦੀ ਹੈ ਇਹ ਚੀਜ਼ਾਂ ਨੂੰ। ਤਾਂ ਇਹ ਮੈਂ ਇਹਨੂੰ ਅਮੀਰੀ ਕਹਿੰਦਾ ਕਿ ਇਹ ਅਮੀਰੀ ਹੈ।
ਇਹ ਅਮੀਰੀ ਹੈ। ਹੁਣ ਤੱਕ ਕੁੱਲ ਕਿੰਨੀਆਂ ਸਟੇਟਸ ਦੇ ਅੰਦਰ ਜੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਕੰਮ ਕਰ ਰਿਹਾ?
ਦੇਖੋ, ਅਸੀਂ ਪੰਜਾਬ ਤੋਂ ਸਟਾਰਟ ਕੀਤਾ ਸੀ, ਪੰਜਾਬ ਤੋਂ ਹਰਿਆਣਾ ਹੋ ਗਿਆ, ਹਿਮਾਚਲ, ਜੇ ਐਂਡ ਕੇ, ਫਿਰ ਅਸੀਂ ਰਾਜਸਥਾਨ ਗਏ, ਦਿੱਲੀ, ਚੰਡੀਗੜ੍ਹ, ਤੇ ਕਰਦੇ ਕਰਾਉਂਦੇ ਅੱਜ ਸਾਡੀਆਂ ਬਾਰਾਂ ਸਟੇਟਾਂ ਨੇ ਜਿੱਥੇ ਸਾਡੇ ਆਫਿਸ ਖੁੱਲ੍ਹ ਚੁੱਕੇ ਨੇ ਔਰ ਜਿੱਥੇ ਅਸੀਂ ਕੰਮ ਕਰ ਰਹੇ ਹਾਂ।
ਅੱਛਾ ਜੀ।
ਬਾਰਾਂ ਸਟੇਟਸ, ਵੈਸਟ ਬੰਗਾਲ ਦੇ ਵਿੱਚ ਵੀ ਸ਼ੁਰੂ ਕਰਤਾ।
ਬਾਰਾਂ ਸਟੇਟਸ ਅਸੀਂ ਕੰਮ ਕਰ ਰਹੇ ਹਾਂ। ਉਹ ਇਸ ਤਰ੍ਹਾਂ ਸੀ ਕਿ ਸਾਡੇ ਇੱਕ ਇੱਥੇ ਡੀਸੀ ਸਾਹਿਬ ਹੁੰਦੇ ਸੀ ਗੁਰਦਾਸਪੁਰ 'ਚ, ਤੇ ਮੁਹੰਮਦ ਇਸ਼ਫਾਕ ਜੀ, ਬਹੁਤ ਹੀ ਅੱਛੇ ਇਨਸਾਨ ਨੇ।
ਹੂੰ
ਤੇ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੇ ਫਿਰ ਸਰਬੱਤ ਦੇ ਭਲਾ ਟਰਸਟ ਨੂੰ ਜੁਆਇਨ ਕਰ ਲਿਆ ਸੀਗਾ ਤੇ ਉਹ ਉਹਨਾਂ ਦੀ ਅਸਲੇ ਪੋਸਟਿੰਗ ਉੱਥੇ ਹੈ ਵਰਲਡ ਬੈਂਕ ਵੱਲੋਂ ਕੈਲਕਟਾ ਨੇ।
ਜੀ, ਠੀਕ ਹੈ ਜੀ।
ਸੋ ਉਹਨਾਂ ਦਾ ਮੈਨੂੰ ਫੋਨ ਆਇਆ, ਕਹਿੰਦਾ ਵੀ ਕੈਲਕਟਾ 'ਚ ਕੁਝ ਹੋਣ ਵਾਲਾ ਹੈ, ਕਿਉਂਕਿ ਇੱਥੇ ਜਿਹੜੇ ਨਾ ਵੈਸਟ ਬੰਗਾਲ ਦੇ ਵਿੱਚ ਵੀ ਗਰੀਬੀ ਬਹੁਤ ਜ਼ਿਆਦਾ ਹੈ ਤੇ ਸਾਡੀਆਂ ਜੋ ਸਕੀਮਾਂ ਚੱਲਦੀਆਂ, ਮੈਂ ਉਸ ਨੂੰ ਕਹਿ ਦਿੱਤਾ, ਮੈਂ ਕਿਹਾ ਜੀ ਤੁਸੀਂ ਉੱਥੇ ਬੈਠੇ ਹੋ ਤੇ ਉਸ ਏਰੀਆ ਤੁਸੀਂ ਸਿਲੈਕਟ ਕਰੋ ਤੇ ਪੰਜ ਲੈਬੋਰਟਰੀਆਂ ਖੋਲਾਂਗੇ, ਪੰਜ ਡੈਂਟਲ ਕਲੀਨਿਕ ਤੇ ਪੰਜ ਅਸੀਂ ਫਿਜ਼ੀਓਥੈਰੇਪੀ ਸੈਂਟਰ ਉੱਥੇ ਖੋਲ੍ਹ ਦਿਆਂਗੇ।
ਹੂੰ
ਉਹਨਾਂ 'ਚੋਂ ਅੱਜ ਵੀ ਸਾਡੀ ਮੀਟਿੰਗ ਹੋਈ ਹੈ ਤੇ ਤਕਰੀਬਨ ਤਿੰਨ ਜਿਹੜੀਆਂ ਲੋਕੇਸ਼ਨਸ ਹੈਗੀਆਂ ਉਹਨਾਂ ਨੇ ਆਲਰੇਡੀ ਲੋਕੇਟ ਕਰ ਦਿੱਤੀਆਂ ਹੋਈਆਂ ਨੇ। ਸਾਡੀ ਟੀਮ ਜਾ ਰਹੀ ਹੈ ਉੱਥੇ ਚੈੱਕ ਕਰਕੇ ਤੇ ਅਸੀਂ ਮੇਰਾ ਖਿਆਲ ਮਹੀਨੇ ਦੋ ਮਹੀਨੇ 'ਚ ਉੱਥੇ ਖੋਲ੍ਹ ਦਿਆਂਗੇ ਜੀ ਇਹ।
ਹੈਲਥ ਦੇ ਵਿੱਚ ਔਰ ਐਜੂਕੇਸ਼ਨ ਦੇ ਵਿੱਚ ਮੈਂ ਚਾਹਣਾ ਓਬਰਾਏ ਸਾਹਿਬ ਕਿ ਤੁਸੀਂ ਸਾਨੂੰ ਫਿਗਰਸ ਦਿਓ ਕਿ ਕੀ ਕੀ ਕੰਮ ਹੁਣ ਤੱਕ ਹੋ ਗਿਆ ਤੇ ਅੱਗੇ ਤੁਸੀਂ ਕਰਨਾ ਕੀ ਹੈ।
ਦੇਖੋ, ਅਗਰ ਅਸੀਂ ਹੈਲਥ ਦੀ ਗੱਲ ਕਰੀਏ, ਦੋ ਹੀ ਮੇਨ ਸਾਡੇ ਹੈਗੇ ਨੇ ਜੀ ਤੇ ਜਿਨ੍ਹਾਂ ਤੇ ਸਾਨੂੰ ਕੰਮ ਕਰਨ ਦੀ ਬਹੁਤ ਜ਼ਿਆਦਾ ਲੋੜ ਹੈ।
ਹੂੰ
ਤੇ ਸਭ ਤੋਂ ਪਹਿਲਾਂ ਅਸੀਂ ਜਿਹੜੇ ਕੈਂਪ ਸ਼ੁਰੂ ਕੀਤੇ ਸੀ ਅੱਖਾਂ ਦੇ, ਉਹ ਦੋ ਹਜ਼ਾਰ ਬਾਰਾਂ ਤੋਂ ਸ਼ੁਰੂ ਹੋ ਗਏ ਸੀ।
ਕਿੰਨੇ ਹੋ ਗਏ ਜੀ?
ਉਹ ਤਕਰੀਬਨ ਸਾਡਾ ਸੱਤ ਸੌ ਦੇ ਕਰੀਬ ਸਾਡਾ ਕੈਂਪ ਹੋ ਚੁੱਕਿਆ ਹੈ। ਉਹ ਡੇਢ ਲੱਖ ਦੇ ਕਰੀਬ ਜਿਹੜੇ ਅਸੀਂ ਅੱਖਾਂ ਦੇ ਆਪਰੇਸ਼ਨ ਕਰਕੇ ਤੇ ਅਸੀਂ ਲੈਂਸ ਪਾ ਚੁੱਕੇ ਹਾਂ।
Free of cost?
ਸਾਰਾ ਫ੍ਰੀ ਆਫ ਕੋਸਟ ਹੈ, ਮੈਡੀਸਨ ਫ੍ਰੀ, ਟੋਟਲੀ ਫ੍ਰੀ ਹੈ ਹੰਡਰਡ ਪਰਸੈਂਟ। ਸਾਡੇ ਜਿੰਨੇ ਵੀ ਪ੍ਰੋਜੈਕਟ ਚੱਲ ਰਹੇ ਨਾ ਜੀ, ਕੋਈ ਚਾਰਜੇਬਲ ਨਹੀਂ ਹੈ, ਸਾਰੇ ਫ੍ਰੀ ਨੇ।
ਠੀਕ, ਬਿਲਕੁਲ।
ਚਾਹੇ ਸਕਿੱਲ ਡਿਵੈਲਪਮੈਂਟ ਦੇ ਸਾਡੇ ਇੰਨੇ ਸੈਂਟਰ ਚੱਲ ਰਹੇ ਆ, ਸਿਲਾਈ ਸੈਂਟਰ ਨੇ, ਕਢਾਈ ਸੈਂਟਰ ਨੇ, ਕੰਪਿਊਟਰ ਸੈਂਟਰ ਸਾਡੇ ਚੱਲ ਰਹੇ ਆ, ਸ਼ਾਰਟ ਹੈਂਡ ਟਾਈਪਿੰਗ ਦਾ ਕੰਮ ਸਿਖਾ ਰਹੇ ਹਾਂ ਅਸੀਂ, ਬਿਊਟੀਸ਼ੀਅਨ ਕੋਰਸਸ ਹੈਗੇ ਨੇ, ਇਹ ਸਾਰੇ ਫ੍ਰੀ ਆਫ ਕੋਸਟ ਹੈ, ਡਿਪਲੋਮੇ ਦਿੱਤੇ ਜਾਂਦੇ ਨੇ।
ਹੂੰ ਠੀਕ ਹੈ,
ਇਸ ਤੋਂ ਬਾਅਦ ਸਾਡਾ ਗੁਰਬਾਣੀ ਦੇ ਵੀ ਸਾਡੇ ਸੈਂਟਰ ਚੱਲ ਰਹੇ ਨੇ, ਉਹ ਵੀ ਫ੍ਰੀ ਆਫ ਕੋਸਟ ਹੈ।
ਠੀਕ ਹੈ ਜੀ।
ਫਿਰ ਦੂਸਰਾ ਜਿਹੜਾ ਸੀਗਾ ਸਾਨੂੰ ਡਾਇਲਸਿਸ ਯੂਨਿਟ ਲਾਉਣ ਦਾ, ਉਹ ਵੀ ਅਸੀਂ ਦੋ ਸੌ ਤੋਂ ਉੱਤੇ ਡਾਇਲਸਿਸ ਯੂਨਿਟ ਲਾਏ ਅਸੀਂ, ਜਿਹੜੇ ਕਿ ਤਕਰੀਬਨ ਹਰ ਪੱਚੀ ਤੀਹ ਕਿਲੋਮੀਟਰ ਦੇ ਬਾਅਦ ਸਾਡੇ ਯੂਨਿਟ ਲੱਗੇ ਸਾਰੇ।
ਕਿੰਨੇ ਹੋ ਗਏ ਜੀ? ਠੀਕ ਹੈ ਜੀ।
ਉਹ ਅਸੀਂ ਹਸਪੀਟਲਾਂ ਨੂੰ ਡੋਨੇਟ ਕੀਤੇ, ਉਹ ਹਸਪੀਟਲ ਹੀ ਚਲਾ ਸਕਦਾ।
ਅੱਛਾ ਜੀ, ਕੀ ਲੈਂਦੇ ਹੋ ਫਿਰ ਉਹਦਾ ਜੀ ਤੁਸੀਂ ਖਰਚਾ?
ਨਹੀਂ, ਅਸੀਂ ਕੁਛ ਨਹੀਂ ਲੈਂਦੇ, ਅਸੀਂ ਕੁਛ ਨਹੀਂ ਲੈਂਦੇ। ਅਸੀਂ ਸਿਰਫ ਮਸ਼ੀਨਾਂ ਡੋਨੇਟ ਕਰਕੇ ਉਹ ਹਸਪੀਟਲ ਨੂੰ ਅਸੀਂ ਇਹ ਕਹਿੰਦੇ ਹਾਂ ਕਿ ਸੱਤਰ ਪਰਸੈਂਟ ਜਿਹੜੇ ਕੇਸਸ ਹੈਗੇ ਉਹ ਸਾਡਾ ਲੈਟਰ ਹੈਡ ਆਏਗਾ ਤੇ ਤੁਸੀਂ ਸਾਢੇ ਛੇ ਸੌ ਰੁਪਏ ਚਾਰਜ ਕਰੋਗੇ ਇੱਕ ਡਾਇਲਸਿਸ ਦਾ।
ਠੀਕ ਹੈ ਜੀ,
ਤੀਹ ਪਰਸੈਂਟ ਤੁਹਾਡੇ ਜਿਹੜੇ ਪੇਸ਼ੈਂਟ ਹੈਗੇ ਸਾਡੀਆਂ ਮਸ਼ੀਨਾਂ ਯੂਜ਼ ਕਰੋ ਤੁਸੀਂ, ਉਹ ਤੁਸੀਂ ਜੋ ਮਰਜ਼ੀ ਚਾਰਜ ਕਰੋ, ਸਾਡਾ ਕੋਈ ਲੈਣ ਦੇਣ ਨਹੀਂ ਹੈ। ਸੋ ਇਸ ਤਰੀਕੇ ਨਾਲ ਤਾਂ ਜੋ ਹਸਪੀਟਲ ਵੀ ਬੰਦ ਨਾ ਹੋ ਜਾਏ ਨਾ, ਕਿਉਂਕਿ ਖਰਚੇ ਤਾਂ ਉਹਨਾਂ ਦੇ ਹੈ।
ਬਿਲਕੁਲ ਠੀਕ ਹੈ। ਹਾਂ, ਖਰਚੇ ਤਾਂ
ਵੈਸੇ ਆਪਾਂ ਜਿਹੜੇ ਕੈਲਕੂਲੇਟ ਕੀਤੀ ਹੈ, ਸਾਢੇ ਛੇ ਸੌ ਰੁਪਏ ਵਿੱਚ ਵੀ ਹਸਪੀਟਲ ਨੂੰ ਨੁਕਸਾਨ ਨਹੀਂ ਹੈ।
ਨਹੀਂ ਹੈ।
ਸੋ ਇਸ ਤਰੀਕੇ ਨਾਲ ਚੱਲਦਾ ਰਿਹਾ।
ਲੈਬੋਰਟਰੀਜ਼ ਵਾਲਾ ਜੀ?
ਫਿਰ ਸਭ ਤੋਂ ਜਿਹੜੀ ਜ਼ਰੂਰੀ ਆਪਾਂ ਨੂੰ ਮਹਿਸੂਸ ਹੋਇਆ ਕਿ ਜੋ ਪਿੰਡਾਂ 'ਚ ਦੇਖਿਆ ਗਿਆ ਸੀ ਨਾ ਕਿ ਇੱਕਦਮ ਜਿੱਦਾਂ ਕਿਸੇ ਨੂੰ ਹਾਰਟ ਅਟੈਕ ਆ ਗਿਆ, ਕਿਡਨੀਆਂ ਫੇਲਰ ਹੋ ਗਈਆਂ, ਕੈਂਸਰ ਮਿਲ ਗਈ ਜਿਹੜੀ ਲਾਸਟ ਸਟੇਜ ਦੇ ਉੱਤੇ ਹੈਗੀ ਆ। ਸੋ ਉਹਨਾਂ ਚੀਜ਼ਾਂ ਨੂੰ ਅਸੀਂ ਕਰਨ ਲਈ ਵੀ ਟੈਸਟ ਨਹੀਂ ਸੀ ਲੋਕ ਕਰਾਉਂਦੇ। ਅਸੀਂ ਫਿਰ ਲੈਬੋਰਟਰੀਆਂ ਦਾ ਕੰਮ ਸ਼ੁਰੂ ਕੀਤਾ। ਪਹਿਲੀ ਲੈਬੋਰਟਰੀ ਪਟਿਆਲੇ ਖੋਲ੍ਹੀ, ਪਟਿਆਲਾ ਤੇ ਸੰਗਰੂਰ ਇਕੱਠੀਆਂ ਖੋਲ੍ਹੀਆਂ ਦੋ ਲੈਬੋਰਟਰੀਆਂ।
ਜੀ।
ਤੇ ਫਿਰ ਸਾਡੇ 'ਚ ਹੋ ਗਿਆ ਕਿ ਅਸੀਂ ਕਿਸ ਤਰ੍ਹਾਂ ਫਿਕਸ ਕਰੀਏ ਆਪਾਂ ਕਿ ਅਸੀਂ ਪ੍ਰਾਈਸ ਕੀ ਲੈਣਾ। ਤੇ ਮੇਰੇ ਡਾਕਟਰ ਟੀਮ ਬੈਠੀ ਸਾਰੇ, ਉਹ ਕਹਿੰਦੇ ਜੀ ਮਾਰਕੀਟ ਨਾਲੋਂ ਪੰਜਾਹ ਪਰਸੈਂਟ ਤੇ ਆ ਜਾਈਏ ਆਪਾਂ।
ਹੂੰ
ਮੈਂ ਕਿਹਾ ਨਹੀਂ, ਪੰਜਾਹ ਜ਼ਿਆਦਾ ਹੈ। ਮੈਂ ਕਿਹਾ ਪੀਜੀਆਈ ਦੇ ਰੇਟ ਲਓ। ਸੋ ਪੀਜੀਆਈ ਦੇ ਰੇਟ ਤੇਤੀ ਪਰਸੈਂਟ ਸੀਗੇ ਮਾਰਕੀਟ ਨਾਲੋਂ।
ਅਸੀਂ ਉਹਨਾਂ ਰੇਟਾਂ ਤੇ ਕੰਮ ਕੀਤਾ। ਇੱਕ ਮਹੀਨਾ ਪੂਰਾ ਹੋਇਆ, ਬੜੀ ਇੰਟਰਸਟਿੰਗ ਹੈ ਗੱਲ ਇਹ।
ਜੀ।
ਇਸ ਲਈ ਇੱਕ ਮਹੀਨਾ ਖਤਮ ਹੋਇਆ ਤੇ ਮੈਨੂੰ ਸਤਾਰਾਂ ਹਜ਼ਾਰ ਦਾ ਪ੍ਰੋਫਿਟ ਹੋ ਗਿਆ ਉਹਦੇ ਚੋਂ। ਤੇ ਮੈਂ ਕਿਹਾ ਨਹੀਂ, ਪ੍ਰੋਫਿਟ ਨਹੀਂ ਲੈਣਾ, ਇਹਨਾਂ ਨੂੰ ਰੇਟਾਂ 'ਚ ਮਰਜ ਕਰ ਦਿਓ। ਅਸੀਂ ਉਹਨਾਂ ਸਤਾਰਾਂ ਹਜ਼ਾਰ ਨੂੰ ਰੇਟਾਂ 'ਚ ਮਰਜ ਕਰਤਾ।
ਹਾਂ।
ਇੱਕ ਮਹੀਨਾ ਹੋਰ ਲੰਘਿਆ ਤੇ ਸਾਨੂੰ ਇਕਵੰਜਾ ਹਜ਼ਾਰ ਦਾ ਪ੍ਰੋਫਿਟ ਫੇਰ ਹੋ ਗਿਆ, ਕਿਉਂਕਿ ਉਹ ਰੇਟ ਘਟਾਤੇ ਅਸੀਂ, ਤੇਈ ਪਰਸੈਂਟ ਆ ਗਏ ਸੀ, ਵੋਲੀਅਮ ਵੱਧ ਗਿਆ।
ਅੱਛਾ। ਹਾਂ। Footfall ਵੱਧ ਗਿਆ। ਹੂੰ।
ਮੈਂ ਕਿਹਾ ਜੀ ਇਹ ਇਕਵੰਜਾ ਹਜ਼ਾਰ ਵੀ ਤੁਸੀਂ, ਮੈਂ ਕਿਹਾ ਇਹਨੂੰ ਮਰਜ ਕਰ ਦਿਓ। ਸੋ ਉਹਨੂੰ ਮਰਜ ਕਰਕੇ ਦਸ ਪਰਸੈਂਟ ਸਾਡੀ ਆਈ ਸਿਰਫ। ਤੋ ਅੱਜ ਸਾਡੀਆਂ ਜਿੰਨੀਆਂ ਲੈਬੋਰਟਰੀ ਚੱਲ ਰਹੀਆਂ ਨੇ, ਇਕੱਤੀ ਮਾਰਚ ਤੱਕ ਸਾਡੀਆਂ ਜਿਹੜੀਆਂ ਡੇਢ ਸੌ ਲੈਬੋਰਟਰੀ ਸਾਡੀ ਪੂਰੀ ਹੋ ਜਾਣੀ ਹੈ ਇਹਨਾਂ ਸਾਰੀਆਂ ਸਟੇਟਾਂ 'ਚ।
ਠੀਕ ਹੈ। ਫਿਰ ਤਾਂ ਪੰਜਾਬ ਦੇ ਹਰ ਜ਼ਿਲ੍ਹੇ 'ਚ ਹੀ ਹੋਗੀ।
ਹਰ ਪਾਸੇ ਹੈ, ਇੱਕ ਇੱਕ ਜ਼ਿਲ੍ਹੇ ਦੋ ਦੋ ਤਿੰਨ ਤਿੰਨ ਲੈਬੋਰਟਰੀਆਂ ਹੈਗੀਆਂ ਨੇ, ਕਿਸੇ ਚੀਜ਼ ਦੀ ਕਮੀ ਨਹੀਂ ਹੈ। ਲੇਕਿਨ ਪ੍ਰਾਈਸ ਜਿਹੜੇ ਸਾਡੇ ਸਾਰੇ ਨੇ ਉਹ ਦਸ ਪਰਸੈਂਟ ਆ ਮਾਰਕੀਟ ਨਾਲੋਂ। ਜਿਹੜੇ ਟੋਟਲ ਬੋਡੀ ਦੇ ਜਿਹੜੇ ਟੈਸਟ ਕਰਾਉਂਦੇ ਹਾਂ ਅਸੀਂ, ਕੋਈ ਤਕਰੀਬਨ ਅਠੱਤੀ ਜਾਂ ਚਾਰ ਹਜ਼ਾਰ ਰੁਪਏ ਆਉਂਦਾ, ਸਾਡੇ ਤਿੰਨ ਸੌ ਵੀਹ ਤਿੰਨ ਸੌ ਚਾਲੀ ਰੁਪਏ ਸਿਰਫ ਹੈ, ਉਹ 'ਚ ਟੈਸਟ ਹੋ ਜਾਂਦੇ। ਸਿੰਪਲ ਈਸੀਜੀ ਦੇਖ ਯਾਰ, ਈਸੀਜੀ ਤੁਸੀਂ ਮਾਰਕੀਟ ਕਰਾਓਗੇ ਡੇਢ ਸੌ ਦੋ ਸੌ ਰੁਪਏ ਦੀ ਹੈ, ਸਾਡੇ ਵੀਹ ਰੁਪਏ ਦੀ ਹੈ ਸਾਰੀ।
ਹੂੰ।